ਹਾਂਜੀ, ਸਟਰੀਟ ਸਟਾਈਲ ਆਲੂ ਦੀ ਟਿੱਕੀ, ਜਿਹਨੂੰ ਹੁਣ ਆਪਾਂ ਘਰੇ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ। ਬਾਹਰੋਂ ਬਹੁਤ ਹੀ ਕੁਰਕੁਰੀ, ਅੰਦਰੋਂ ਬਹੁਤ ਹੀ ਨਰਮ ਬਣ ਕੇ ਤਿਆਰ ਹੋਵੇਗੀ, ਜਿਹਦੇ ਵਿੱਚ ਆਪਾਂ ਫਿਲਿੰਗ ਕਰਾਂਗੇ ਹਰੇ ਮਟਰਾਂ ਦੀ, ਜਿਹਦੇ ਨਾਲ ਇਹਦਾ ਸਵਾਦ ਹੋਰ ਵੀ ਲਾਜਵਾਬ ਹੋਵੇਗਾ। ਇਹਨੂੰ ਤੁਸੀਂ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਘਰੇ ਕੋਈ ਵੀ ਪ੍ਰੋਗਰਾਮ ਹੋਵੇ, ਅਗਰ ਕਿਸੇ ਦੀ ਬਰਥਡੇ ਪਾਰਟੀ ਹੋਵੇ ਜਾਂ ਕੋਈ ਮਹਿਮਾਨ ਆਇਆ ਹੋਵੇ, ਇਸ ਨੂੰ ਬਣਾ ਕੇ ਸਰਵ ਕਰ ਸਕਦੇ ਹੋ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਨੂੰ ਤੁਸੀਂ ਬਣਾ ਕੇ ਤਿੰਨ ਤੋਂ ਚਾਰ ਦਿਨ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਜਦੋਂ ਵੀ ਤੁਹਾਡਾ ਮਨ ਕਰੇ, ਬਾਹਰ ਕੱਢ ਕੇ ਇਹਨੂੰ ਫਰਾਈ ਕਰਕੇ ਸਰਵ ਕਰੋ। ਤਿੰਨ ਤੋਂ ਚਾਰ ਦਿਨ ਵਧੀਆ ਕੱਢੇਗੀ। ਸਾਡੀ ਰੈਸਪੀ full video YouTube ਤੇ ਆਲਰੇਡੀ ਅਵੇਲੇਬਲ ਹੈ, ਤੁਸੀਂ ਉੱਥੇ ਜਾ ਕੇ ਦੇਖਿਓ ਕਿਵੇਂ ਬਣਾਈ ਹੈ ਤੇ ਬਿਲਕੁਲ ਇਹਦਾ ਸਵਾਦ ਬਾਜ਼ਾਰ ਵਰਗੀ ਟਿੱਕੀ ਵਰਗਾ ਹੀ ਹੋਵੇਗਾ। ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਅਗਰ ਵਧੀਆ।